ਸਾਬਕਾ ਮੰਤਰੀ ਪ੍ਰਗਟ ਸਿੰਘ ਵੱਲੋਂ ਧੂਰੀ ਹਲਕੇ ਦੇ ਪਿੰਡਾਂ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਕਾਂਗਰਸ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਲਈ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਪ੍ਰਗਟ ਸਿੰਘ ਨੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਇੱਕ ਚੰਗੇ ਨੇਤਾ ਹਨ ਅਤੇ ਚੰਗੇ ਬੁਲਾਰੇ ਹਨ। ਉਹ ਜ਼ਰੂਰ ਹੀ ਸੰਗਰੂਰ ਦੇ ਲੋਕਾਂ ਦੀ ਆਵਾਜ਼ ਦਿੱਲੀ ਤੱਕ ਬੁਲੰਦ ਕਰਨਗੇ। ਉਹਨਾਂ ਕਿਹਾ ਕਿ ਜੇਕਰ ਸੁਖਪਾਲ ਸਿੰਘ ਖਹਿਰਾ ਇਸ ਇਲਾਕੇ ਤੋਂ ਜਿੱਤਦੇ ਹਨ ਤਾਂ ਇਸ ਇਲਾਕੇ ਦੀ ਹਰ ਸਮੱਸਿਆ ਦਿੱਲੀ ਤੱਕ ਪਹੁੰਚਾਉਣਗੇ ਅਤੇ ਉਸ ਦਾ ਹੱਲ ਕਰਾਉਣਗੇ। ਗੋਲਡੀ ਦੇ ਪਾਰਟੀ ਬਦਲਣ ਤੇ ਉਹਨਾਂ ਕਿਹਾ ਕਿ ਗੋਲਡੀ ਦੇ ਜਾਣ ਨਾਲ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ, ਬਲਕਿ ਕਾਂਗਰਸ ਹੋਰ ਮਜ਼ਬੂਤ ਹੋਈ ਹੈ, ਕਿਉਂਕਿ ਲੀਡਰਾਂ ਦੇ ਜਾਣ ਨਾਲ ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਂਦਾ, ਵਰਕਰ ਪਾਰਟੀ ਦੇ ਨਾਲ ਹੀ ਖੜਦੇ ਹਨ।
ਦੇਖੋ, ਮੈਨੂੰ ਲੱਗਦਾ, ਦੇਖੋ, ਅਹ ਜਿਹੜੀ ਇਹ ਧਰਤੀ ਆ, ਇਹ ਅਸਲੀ ਗੱਲ ਹੈ ਜੋਸ਼ ਵਾਲੀ ਭਰੀ ਹੋਈ ਧਰਤੀ ਆ, ਜੋਸ਼ੀਲੀ ਧਰਤੀ ਆ ਔਰ ਇਹ ਬਦਲਾਅ ਦੇ ਹੱਕ ਵਿੱਚ ਹਮੇਸ਼ਾ ਰਹਿੰਦੀ ਹੈ। ਪਿਛਲੇ ਸਮੇਂ ਵੀ ਤੁਸੀਂ ਦੇਖ ਸਕਦੇ ਹੋ, ਜਦੋਂ ਇਹਨਾਂ ਨੂੰ ਬਾਨਵੇਂ ਸੀਟਾਂ ਆਈਆਂ, ਉਹਦੇ ਵਿੱਚ ਵੀ ਇਸ ਜ਼ਿਲ੍ਹੇ ਦਾ, ਇਸ ਏਰੀਏ ਦਾ ਬਹੁਤ ਵੱਡਾ ਯੋਗਦਾਨ ਸੀ। ਮੈਂ ਸਮਝਦਾ ਉਸ ਸਮੇਂ ਹੋ ਸਕਦਾ ਸਾਡੇ ਕੋਲੋਂ ਵੀ ਕਈ ਗਲਤੀਆਂ ਹੋਈਆਂ ਹੋਣ, ਲੇਕਿਨ ਇਹਨਾਂ ਨੇ ਦੋ ਸਾਲਾਂ ਦੇ ਵਿੱਚ ਇਹੋ ਜਿਹਾ ਬਦਲਾਅ ਲੋਕਾਂ ਨੂੰ ਦਿਖਾਲ ਦਿੱਤਾ ਵੀ ਜਿਹੜਾ ਹਰ ਵਰਗ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਕੋਈ ਬਿਜ਼ਨਸ ਕਰਨ ਵਾਲਾ, ਚਾਹੇ ਕਿਸੇ ਕਿਸਮ ਦਾ ਵੀ, ਚਾਹੇ ਐਜੂਕੇਸ਼ਨ ਦੀ ਗੱਲ ਕਰ ਲਈਏ, ਚਾਹੇ ਸਿਕਿਉਰਿਟੀ ਦੀ ਗੱਲ ਕਰ ਲਈਏ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਚਾਹੇ ਦ- ਸੂਬੇ ਉੱਤੇ ਕਰਜ਼ੇ ਦੀ ਗੱਲ ਕਰ ਲਈਏ, ਮੈਨੂੰ ਕੋਈ ਇਹੋ ਜਿਹੀ ਚੀਜ਼ ਨਹੀਂ ਲੱਗਦੀ ਵੀ ਜਿਹੜੀ ਇਹਨਾਂ ਨੇ ਮਾੜੇ ਪਾਸੇ ਵੱਲ ਨੂੰ ਨਾ ਤੋਰੀ ਹੋਵੇ। ਔਰ ਮੈਂ ਤਾਂ ਇਹੀ ਬੇਨਤੀ ਕਰਨ ਆਇਆ ਇਸ ਜ਼ਿਲ੍ਹੇ ਦੇ, ਇਸ ਏਰੀਏ ਦੇ ਲੋਕਾਂ ਨੂੰ, ਇਸ ਕਨਸਟੀਚੁਐਂਸੀ ਦੇ ਲੋਕਾਂ ਨੂੰ ਕਿ ਸੁਖਪਾਲ ਸਿੰਘ ਖਹਿਰਾ ਇੱਕ ਸੁਹਿਰਦ ਆਵਾਜ਼ ਆ, ਕਿਉਂਕਿ ਇਸ਼ੂਜ਼ ਦੇ ਉੱਤੇ ਗੱਲ ਕਰਨ ਵਾਲਾ ਇਨਸਾਨ ਹੈ, ਕਿਉਂਕਿ ਆਪਾਂ ਨੂੰ ਕੋਈ ਚੁਟਕਲੇ ਸੁਣਾਉਣ ਵਾਲਿਆਂ ਦਾ ਦੇ ਨਾਲ ਆਪਣਾ ਢਿੱਡ ਭਰਨਾ ਨਹੀਂ ਹੈ, ਆਪਣੇ ਸਮਾਜ ਦੇ ਇਹ ਮਸਲੇ ਹੱਲ ਹੋਣੇ ਨਹੀਂ ਹੈ। ਉਹ ਸੁਹਿਰਦ ਲੋਕ ਜਿਹੜੇ ਆਪਾਂ ਲੈ ਕੇ ਆਈਏ ਔਰ ਉਹਦੇ ਲਈ ਮੈਂ ਬੇਨਤੀ ਸਾਰਿਆਂ ਨੂੰ ਕਰਦਾ ਕਿ ਆਪਾਂ ਸਾਰੇ ਜਣੇ ਰਲ ਕੇ ਪਹਿਲੀ ਜੂਨ ਨੂੰ ਜਿਹੜੀ ਆ ਉਹ ਖਹਿਰਾ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਤਾਂ ਕਿ ਜਿਹੜੇ ਇੱਥੇ ਦੇ ਲੋਕਲ ਇਸ਼ੂ ਵੀ ਆ, ਜਿਹੜੇ ਪੰਜਾਬ ਦੇ ਇਸ਼ੂ ਵੀ ਆ, ਜਿਹੜੇ ਦੇਸ਼ ਦੇ ਇਸ਼ੂ ਵੀ ਆ, ਉਹਦੇ ਤੇ ਜਿਹੜੀ ਗੱਲ ਕੀਤੀ ਜਾਵੇ ਔਰ ਸੁਹਿਰਦਤਾ ਦੇ ਨਾਲ ਕੀਤੀ ਜਾਵੇ, ਨਾ ਕਿ ਚੁਟਕਲੇ ਸੁਣਾ ਕੇ। ਹਾਲਾਤ ਇਹ ਆ, ਪਿਛਲੇ ਸਮੇਂ ਦੇ ਵਿੱਚ ਬਹੁਤ ਲੀਡਰਾਂ ਨੇ ਪਾਰਟੀਆਂ ਇੱਕ ਦੂਸਰੇ ਚੋਂ ਬਦਲੀਆਂ, ਪਰ ਲੀਡਰਾਂ ਦੇ ਨਾਲ ਵਰਕਰ ਨਹੀਂ ਜਾਂਦੇ। ਇਹ ਲੀਡਰ ਹੀ ਖਰਾਬੀਆਂ ਕਰਦੇ ਆ ਔਰ ਮੈਨੂੰ ਲੱਗਦਾ ਕਈ ਵਾਰੀ ਫਾਇਦਾ ਹੋ ਜਾਂਦਾ। ਕਈ ਸਾਡੇ ਲੀਡਰ, ਹੁਣ ਸਾਡੇ ਈਵਨ ਕਿ ਜਲੰਧਰ ਦੇ ਵਿੱਚ ਵੀ ਬੜੇ ਲੀਡਰ ਗਏ, ਮੈਨੂੰ ਲੱਗਦਾ ਕੋਈ ਪੰਚ ਵੀ ਨਹੀਂ ਗਿਆ, ਸਰਪੰਚ ਵੀ ਨਹੀਂ ਗਿਆ। ਕਈ ਵਾਰੀ ਸੌ ਬੰਦਾ ਸੌ ਵੋਟ ਵੀ ਜਿਹੜੀ ਆ ਉਹ ਨਹੀਂ ਲਿਜਾ ਸਕਦਾ ਹੁੰਦਾ। ਇਹ ਕਹਿਣ ਦੀਆਂ ਗੱਲਾਂ ਹੁੰਦੀਆਂ। ਮੈਨੂੰ ਲੱਗਦਾ ਲੀਡਰਾਂ ਨੇ ਆਪਣਾ ਇਹ ਮੇਰਾ ਖਿਆਲ ਹੈ ਪਬਲਿਕ ਦੇ ਵਿੱਚ ਵਿਸ਼ਵਾਸ ਗਵਾਇਆ। ਦੇਖੋ, ਜਿਹੜੇ ਇਹਨਾਂ ਦੇ ਸੱਤ ਆ ਜਾਂ ਭਗਵੰਤ ਮਾਨ ਆ, ਦੇਖੋ ਭਗਵੰਤ ਮਾਨ ਹੁਣ ਪੰਜਾਬ ਦਾ ਚੀਫ ਮਿਨਿਸਟਰ ਹੈ, ਆਪਾਂ ਕਹੀਏ ਵੀ ਹਾਂ ਵੀ ਉਹ ਕੰਮ ਹੀ ਨਹੀਂ ਕਰ ਸਕਦਾ। ਸੁਖਪਾਲ ਖਹਿਰਾ ਤਾਂ ਪੰਜਾਬ ਤੋਂ ਹੀ ਆ ਨਾ। ਇਹਨਾਂ ਦੇ ਬੀਜੇਪੀ ਦੇ ਜਿਹੜੇ ਸੱਤ ਬੀਜੇਪੀ ਦੇ ਉੱਥੇ ਰਾਜ ਸਭਾ ਦੇ ਐਮਪੀ ਬਣਾ ਕੇ, ਤੁਸੀਂ ਦੱਸ ਸਕਦੇ ਹੋ ਵੀ ਕਿਹੜੇ ਸੂਬੇ ਤੋਂ ਆ? ਇੱਕ ਤਾਂ ਛੱਤੀਸਗੜ੍ਹ ਤੋਂ ਆ। ਆ ਜਿਹੜਾ ਆ ਜਿਹੜਾ ਇਹਨਾਂ ਦਾ ਚੱਢਾ ਆ, ਉਹ ਇੱਥੋਂ ਹੈ ਹੀ ਨਹੀਂ, ਬੰਬੇ ਤੋਂ ਆ, ਪਤਾ ਨਹੀਂ ਕਿੱਥੋਂ ਆ। ਸੋ ਮੇਰੇ ਕਹਿਣ ਦਾ ਮਤਲਬ, ਜੇ ਕੋਈ ਬੰਦਾ ਚੰਗਾ ਆ, ਜੇ ਉਹ ਪੰਜਾਬ ਦੀ, ਦੇਖੋ ਇਹ ਪੰਜਾਬ ਦੀ ਗੱਲ ਆ, ਇਹ ਕਿਸੇ ਗਲੀ ਮੁਹੱਲੇ ਦੀ ਗੱਲ ਨਹੀਂ ਹੈਗੀ। ਸੋ ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ, ਮੈਨੂੰ ਲੱਗਦਾ ਇਹਨਾਂ ਚੀਜ਼ਾਂ ਨੂੰ ਤਾਂ ਇਸ਼ੂ ਵੀ ਨਹੀਂ ਬਣਾਉਣਾ ਚਾਹੀਦਾ। ਔਰ ਮੈਂ ਦੂਜੀ ਗੱਲ ਇੱਕ ਕਰਦਾ ਹੁੰਨਾ ਕਿ ਲੀਡਰਾਂ ਨੂੰ ਚਾਹੀਦਾ ਇੱਕ ਦੂਸਰੇ ਤੇ ਤੰਜ ਨਾ ਕੱਸਣ, ਸੰਕੋਚ ਕਰਨ ਉਹਦੇ ਤੋਂ, ਕਿਉਂਕਿ ਲੋਕ ਹੌਲੀ-ਹੌਲੀ ਲੀਡਰਾਂ ਤੋਂ ਪਿੱਛੇ ਹੁੰਦੇ ਜਾ ਰਹੇ ਨੇ। ਲੋਕ ਲੀਡਰਾਂ ਤੋਂ ਦੂਰੀ ਬਣਾ ਕੇ, ਕਿਉਂਕਿ ਜਦੋਂ VOTING ਘੱਟ ਹੁੰਦੀ ਹੈ ਤਾਂ ਮਤਲਬ ਇਹ ਹੋਇਆ ਕਿ ਕਿਤੇ ਨਾ ਕਿਤੇ ਲੀਡਰਾਂ ਦੇ ਵਿੱਚ ਵਿਸ਼ਵਾਸ ਘਟ ਰਿਹਾ। ਸੋ ਇਸ ਕਰਕੇ ਆਪਾਂ ਵਿਸ਼ਵਾਸ ਵਾਲੀਆਂ ਗੱਲਾਂ ਕਰੀਏ, ਚੰਗੀਆਂ ਗੱਲਾਂ ਕਰੀਏ, ਡਿਬੇਟ ਕਰੀਏ, ਕਿਉਂਕਿ ਜੇ ਡਿਬੇਟ ਨਹੀਂ ਕਰਾਂਗੇ ਸਿਰਫ ਇੱਕ ਦੂਸਰੇ ਤੇ, ਆ ਪਿਛਲੇ ਸਮੇਂ 'ਚ ਹੋਇਆ ਕੀ ਆ? ਆ ਭਗਵੰਤ ਮਾਨ ਮੈਨੂੰ ਲੱਗਦਾ ਕਦੀ ਕਿਸੇ ਤੇ ਤਵਾ, ਕਦੀ ਕਿਸੇ ਤੇ ਤਵਾ, ਕਦੀ ਕਿਸੇ ਤੇ ਤੰਜ ਕੱਸਦਾ, ਕਦੀ ਕਿਸੇ ਤੇ ਤੰਜ। ਮੈਂ ਬਾਕੀ ਲੀਡਰ ਵੀ ਇਹ ਕਰਦੇ ਆ, ਮੈਂ ਨਹੀਂ ਕਹਿੰਦਾ ਵੀ ਇਹ ਇਕੱਲਾ ਹੀ ਕਰਦਾ, ਪਰ ਆਪਾਂ ਇਹਨੂੰ ਛੱਡੀਏ ਇਸ ਗੱਲ ਨੂੰ। ਇਹਦੇ ਨਾਲ ਪੰਜਾਬ ਨੂੰ ਕੀ ਫਾਇਦਾ? ਇਹਦੇ ਨਾਲ ਜੇ ਪੰਜਾਬ ਨੂੰ ਕੋਈ ਫਾਇਦਾ ਹੁੰਦਾ ਹੋਵੇ ਤਾਂ ਫਿਰ ਆਪਾਂ ਚੁਟਕਲੇ ਸੁਣਾ ਲਈਏ। ਕਲੀਅਰ ਹੈ, ਮੈਨੂੰ ਲੱਗਦਾ ਹਰ ਹਲਕੇ ਦੇ ਇਕੱਠ ਹੋਣੇ ਚਾਹੀਦੇ ਆ, ਉਹਦੇ ਵਿੱਚ ਸਾਡੀ ਲੀਡਰਸ਼ਿਪ ਨੂੰ ਆਣ ਕੇ ਤੇ ਉਹਦੇ ਵਿੱਚ ਜਿਹੜੇ ਸੁਹਿਰਦ ਲੋਕ ਆ ਉਹਨਾਂ ਦੀ ਇੱਕ ਟੀਮ ਬਣਾਉਣੀ ਚਾਹੀਦੀ ਹੈ, ਕਿਉਂਕਿ ਇਕੱਲਾ ਨਾ ਸ਼ੁਭਮ ਕੁਝ ਕਰ ਸਕਦਾ ਇਹ ਜਿੰਨਾ ਚਿਰ ਇਹਦੇ ਨਾਲ ਸਪੋਰਟ ਵਾਲੇ ਹੈ ਨਹੀਂ। ਇਸੇ ਤਰ੍ਹਾਂ ਕਈ ਵਾਰੀ ਸਾਡੇ ਲੀਡਰ ਜਿਹੜੇ ਆ ਉਹ ਚੰਡੀਗੜ੍ਹ ਬੈਠ ਕੇ ਡਿਸੀਜਨ ਲੈਂਦੇ ਰਹਿੰਦੇ ਆ, ਲੇਕਿਨ ਅਸਲੀ ਜਿਹੜੀ ਆਵਾਜ਼ ਹੈ ਉਹਨੂੰ ਕਈ ਵਾਰੀ ਸੁਣਨ ਦੇ ਵਿੱਚ ਗੁਰੇਜ਼ ਕਰਦੇ ਆ। ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰਦਾ ਹੁੰਨਾ ਵੀ ਯਾਰ ਆਪਾਂ ਸਰਵੇ ਕਰਾ ਲਓ, ਆਪਾਂ ਬੰਦੇ ਇਕੱਠੇ ਕਰ ਲਓ, ਮੇਨ ਲੀਡਰ ਇਕੱਠੇ ਕਰ ਲਓ, ਉਹਦੇ ਤੋਂ ਬਾਅਦ ਜਿਹਨੂੰ ਉਹ ਕਹਿਣ ਉਹਨੂੰ ਹਲਕੇ ਦਾ ਇੰਚਾਰਜ ਜਾਂ ਹਲਕਾ ਹਲਕੇ ਦੀ ਸੇਵਾ ਦਿੱਤੀ ਜਾਵੇ, ਪਰ ਤਾਂ ਜੇ ਉਹਦੇ ਨਾਲ ਜਿਹੜੇ ਉਹਦੇ ਸਾਥੀ ਨਾਲ ਹੋਣਗੇ। ਜੇ ਉਹਦੇ ਸਾਥੀ ਨਾਲ ਨਹੀਂ ਨਾ ਹੈ ਤਾਂ ਫਿਰ ਉਹਨੇ ਨਾ ਉਸ ਹਲਕੇ ਦਾ ਭਲਾ ਕਰਨਾ, ਨਾ ਪੰਜਾਬ ਦਾ ਭਲਾ। ਇਹ ਖਹਿਰਾ ਸਾਹਿਬ ਨੂੰ ਵੀ ਕਹੂੰਗਾ, ਜ਼ਰੂਰ ਮਿਲ ਕੇ ਵੀ ਕਹੂੰਗਾ, ਔਰ ਜੋ ਜੋ ਵੀ ਇਹਦੇ ਚ ਬੈਸਟ ਪੋਸੀਬਲ ਹੋ ਸਕਦਾ ਇਹ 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 ਬਿਲਕੁਲ ਜਿਹੜਾ ਇਹਦੀ ਕਰੈਕਸ਼ਨ ਹੋਣੀ ਚਾਹੀਦੀ। ਦੇਖੋ, ਸਾਡੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਭਗਵੰਤ ਮਾਨ ਇਸ ਇਲਾਕੇ ਦਾ ਚੀਫ ਮਿਨਿਸਟਰ, ਕਿਉਂਕਿ ਤੁਹਾਡੇ ਹਲਕੇ ਤੋਂ ਚੀਫ ਮਿਨਿਸਟਰ ਬਣਿਆ, ਤੇ ਮੈਨੂੰ ਲੱਗਦਾ ਸਭ ਤੋਂ ਵੱਧ ਜੇ ਉਹਨੂੰ ਕੰਮ ਕਰਨਾ ਚਾਹੀਦਾ ਸੀ, ਪਰ ਬਦਕਿਸਮਤੀ ਇਹ ਆ ਕਿ ਫੀਤਾ ਕੱਟਣ ਤੋਂ ਇਲਾਵਾ ਉਹਦੇ ਕੋਲ ਟਾਈਮ ਨਹੀਂ। ਬਿਲਕੁਲ ਇੱਥੇ ਰਹਿਣਗੇ। ਉਹਦਾ ਇਦੋਂ ਦੇਖੋ, ਐਂਡ ਆਫ ਦਾ ਡੇ ਜਦੋਂ ਲੋਕ ਜਿਤਾਉਂਦੇ ਆ ਤਾਂ ਫਿਰ ਹੁਣ ਮੰਨ ਲਓ ਸਾਡੇ ਚਰਨਜੀਤ ਸਿੰਘ ਚੰਨੀ ਜਲੰਧਰ ਆਏ ਹੈਗੇ ਆ ਤੇ ਉਹ ਜਲੰਧਰ ਰਹਿਣਗੇ, ਕਿਉਂਕਿ ਨਹੀਂ ਤਾਂ ਨਹੀਂ ਤਾਂ ਲੋਕੀ ਨਕਾਰ ਦੇਣਗੇ ਇਸ ਗੱਲ ਨੂੰ, ਕਿਉਂਕਿ ਅਲਟੀਮੇਟਲੀ ਕਿ ਜੇ ਲੀਡਰ ਕੋਈ ਬਣਦਾ ਤਾਂ ਉਹਨੂੰ ਕੰਮ ਲਈ ਬਣਾਇਆ ਜਾਂਦਾ, ਉਹਦੀ ਜ਼ਿੰਮੇਵਾਰੀ ਹੁੰਦੀ ਹੈ। ਮੰਨ ਲਓ ਸਪੋਜ਼ ਮੈਂ ਜਿਸ ਹਲਕੇ ਤੋਂ ਜਿੱਤ ਕੇ ਆਉਣਾ ਤੇ ਮੇਰਾ ਫਰਜ਼ ਬਣਦਾ ਵੀ ਮੈਂ ਉਸ ਲੋਕਾਂ ਦੇ ਜਿਹੜੇ ਰੂਟੀਨ ਦੇ ਕੰਮ ਹੈਗੇ ਆ, ਜਿਹੜੇ ਉਸ ਲੋਕ ਇਲਾਕੇ ਦੀ ਡਿਵੈਲਪਮੈਂਟ ਹੈਗੀ ਆ, ਉਹਦੇ ਵਿੱਚ ਰਹਿ ਕੇ ਕਰਾਂ। ਔਰ ਮੇਰਾ ਖਿਆਲ ਹੈ ਕਿ ਖਹਿਰਾ ਸਾਹਿਬ ਵੀ ਬਿਲਕੁਲ ਇੱਥੇ ਰਹਿਣਗੇ।
ਇਹੋ ਜਿਹੀ ਕੋਈ ਗੱਲ ਨਹੀਂ ਆ। ਅਸੀਂ ਦੋ ਸੌ ਪਰਸੈਂਟ ਅਪੋਜ਼ ਕੀਤਾ ਇਸ ਗੱਲ ਦਾ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਆ ਜਾਊਗਾ ਜੇ ਅਸੀਂ ਇਹਨਾਂ ਨਾਲ ਇਕੱਠੇ ਹੋ ਕੇ ਅਲਾਇੰਸ, ਔਰ ਇਹਨਾਂ ਨਾਲ ਰਲੀਏ ਵੀ ਕਿਉਂ? ਕਿਉਂਕਿ ਜੇ ਤਾਂ ਇਹਨਾਂ ਨੇ ਪਿਛਲੇ ਦੋ ਸਾਲਾਂ 'ਚ ਪੰਜਾਬ ਲਈ ਕੋਈ ਚੰਗਾ ਕੰਮ ਕੀਤਾ ਹੋਵੇ, ਔਰ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਹੈ ਕਿੰਨੇ ਲੀਡਰਾਂ ਤੇ ਪਰਚੇ ਦਰਜ ਹੋਏ ਔਰ ਕਿੰਨੇ ਲੀਡਰ ਇਹਨਾਂ ਨੇ ਇਧਰੋਂ ਉਧਰ ਦੀ ਪਾਰਟੀ 'ਚ ਲੋਕਾਂ ਦੀ ਬਾਂਹ ਮਰੋੜ ਕੇ, ਜੋ ਬੀਜੇਪੀ ਦੇ ਵਿੱਚ ਉਹ ਸੀਬੀਆਈ ਤੇ ਈਡੀ ਕਰਦੀ ਆ, ਇੱਥੇ ਵਿਜੀਲੈਂਸ ਇਹ ਕਰਦੀ ਆ। ਆ ਆ ਜਿਹੜਾ ਗੋਲਡੀ ਆ, ਇਹ ਵੀ ਸੀ ਇਹ ਵੀ ਬੇਸਿਕਲੀ ਵਿਜੀਲੈਂਸ ਦੀ ਹੀ ਕਾਰਗੁਜ਼ਾਰੀ ਹੈਗੀ ਆ। ਸੋ ਇਸ ਕਰਕੇ ਮੈਨੂੰ ਇਸ ਗੱਲ ਲਈ, ਕਿਉਂਕਿ ਸੁਖਬੀਰ ਬਾਦਲ ਤਾਂ ਕੁਝ ਵੀ ਕਈ ਵਾਰੀ ਕਹਿ ਦਿੰਦਾ, ਸੋ ਮੈਨੂੰ ਲੱਗਦਾ ਉਹ ਜਿਹੜਾ ਬ੍ਰਾਂਡ ਆ ਨਾ ਅਕਾਲੀ ਦਲ ਦਾ, ਉਹ ਖਰਾਬ ਹੋਇਆ ਆ। ਜਿੰਨਾ ਚਿਰ ਮੈਂ ਅਕਾਲੀ ਦਲ ਦਾ, ਅਸਲੀ ਗੱਲ ਆ, ਰੀਜਨਲ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਮੈਂ ਕੋਈ ਦੋਖੀ ਨਹੀਂ ਹੈ। ਮੈਂ ਕਹਿੰਦਾ ਸਾਰੀਆਂ ਪਾਰਟੀਆਂ ਤਕੜੀਆਂ ਹੋਣ, ਤਕੜੀਆਂ ਇਸ ਤਰ੍ਹਾਂ ਹੋਣ ਵੀ ਪੰਜਾਬ ਦੀ ਗੱਲ ਕਰਨ, ਨਾ ਕਿ ਉਹ ਆਪਣੇ ਆਪਣੇ ਪਰਿਵਾਰਾਂ ਦੀ ਗੱਲ ਕਰਨ ਜਾਂ ਕਿ ਉਹ ਇੱਕ ਦੂਸਰੇ ਦੇ ਤੰਜ ਕੱਸ ਕੇ ਚਲੇ ਜਾਣ ਤੇ ਮੀਡੀਆ ਉਹਦੀ ਟੀਆਰਪੀ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕਰਦਾ ਰਵੇ। ਮੈਨੂੰ ਲੱਗਦਾ ਇਹ ਇਹ ਜਿਹੜਾ ਇਦਾਂ ਦਾ ਕਲਚਰ ਆ, ਉਹ ਸਾਡੇ ਪੰਜਾਬ ਦਾ ਕਲਚਰ ਨਹੀਂ ਸੀਗਾ ਔਰ ਸਾਨੂੰ ਸੁਹਿਰਦ ਹੋ ਕੇ ਅੱਗੇ ਵਧਣ ਦੀ ਜ਼ਰੂਰਤ ਹੈ।
ਠੀਕ ਹੈ।